ਪਟਨਾ ਦੇ ਲੋਹਾਨੀਪੁਰ ਦੇ ਵਿੱਚ ਰਹਿਣ ਵਾਲਾ ਵਿਕਰਮ ਸਿੰਘ, ਜਿਹੜਾ ਕਿ ਭੋਜਪੁਰੀ ਗਾਣਿਆਂ ਦੇ ਵਿੱਚ ਉਹਨੇ ਮਾਡਲਿੰਗ ਵੀ ਕੀਤੀ ਹੁੰਦੀ ਹੈ, ਜਿਮ ਟ੍ਰੇਨਰ ਹੁੰਦਾ ਹੈ। 18 ਸਤੰਬਰ 2021 ਨੂੰ ਸਵੇਰੇ ਆਪਣੀ ਸਕੂਟੀ ਤੇ ਨਿਕਲਦਾ ਹੈ ਜਿਮ ਜਾਣ ਦੇ ਲਈ। ਜਿਵੇਂ ਹੀ ਉਹ ਕਦਮਕੂਆ ਥਾਣਾ ਦੇ ਅਧੀਨ ਲੋਹਾ ਮੰਡੀ ਦੇ ਨੇੜੇ ਪਹੁੰਚਦਾ ਹੈ, ਉੱਥੇ ਦੋ ਸ਼ਖਸ ਖੜੇ ਹੁੰਦੇ ਨੇ ਜਿਹੜੇ ਉੱਤੇ ਤਾਬੜਤੋੜ ਗੋਲੀਆਂ ਵਰਸਾਉਂਦੇ ਨੇ। ਪੰਜ ਗੋਲੀਆਂ ਲੱਗਦੀਆਂ ਨੇ ਵਿਕਰਮ ਸਿੰਘ ਨੂੰ। ਪਰ ਚੰਗੀ ਗੱਲ ਇੱਥੇ ਇਹ ਹੁੰਦੀ ਹੈ, ਵਿਕਰਮ ਸਿੰਘ ਇੱਥੇ ਸਕੂਟੀ ਨਹੀਂ ਰੋਕਦਾ, ਸਕੂਟੀ ਭਜਾ ਲਈ ਜਾਂਦੀ ਹੈ। ਉਹ ਨੇੜੇ ਹੀ ਇੱਕ ਪ੍ਰਾਈਵੇਟ ਹਸਪੀਟਲ ਦੇ ਵਿੱਚ ਪਹੁੰਚਦਾ। ਹਸਪੀਟਲ ਵਾਲੇ ਐਡਮਿਟ ਕਰਨ ਤੋਂ ਜਵਾਬ ਦੇ ਦਿੰਦੇ ਨੇ। ਉਹਨਾਂ ਦਾ ਕਹਿਣਾ ਸੀ ਵੀ ਇਹ ਪੁਲਿਸ ਕੇਸ ਹੈ, ਅਸੀਂ ਐਡਮਿਟ ਨਹੀਂ ਕਰ ਸਕਦੇ। ਉੱਥੋਂ ਫਿਰ ਆਪ ਸਕੂਟੀ ਚਲਾ ਕੇ ਵਿਕਰਮ ਸਿੰਘ 2.5 ਕਿਲੋਮੀਟਰ ਦੂਰ ਪਟਨਾ ਮੈਡੀਕਲ ਕਾਲਜ ਆਫ ਹਸਪੀਟਲ ਦੇ ਵਿੱਚ ਪਹੁੰਚਦਾ ਹੈ। ਉਹਨਾਂ ਵੱਲੋਂ ਐਡਮਿਟ ਕੀਤਾ ਜਾਂਦਾ ਵਿਕਰਮ ਸਿੰਘ ਨੂੰ ਤੇ ਵਿਕਰਮ ਸਿੰਘ ਦਾ ਇਲਾਜ ਚੱਲਦਾ ਹੈ ਤੇ ਪੁਲਿਸ ਨੂੰ ਫੋਨ ਕਰ ਦਿੱਤਾ ਜਾਂਦਾ ਹੈ। ਦੂਜੇ ਪਾਸੇ ਜਿੱਥੇ ਬਾਜ਼ਾਰ ਦੇ ਵਿੱਚ ਗੋਲੀਆਂ ਚੱਲੀਆਂ ਸੀ ਸਵੇਰੇ ਸਵੇਰੇ, ਉੱਥੇ ਅਫਰਾ ਤਫਰੀ ਮਚ ਜਾਂਦੀ ਹੈ। ਦਿਨ ਦੇ ਵੀ ਇੱਕ ਸ਼ਖਸ ਦੇ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ ਤੇ ਜਿਹਦੇ ਵਿੱਚੋਂ ਪੰਜ ਗੋਲੀਆਂ ਵਿਕਰਮ ਸਿੰਘ ਨੂੰ ਲੱਗਦੀਆਂ ਨੇ। ਪੁਲਿਸ ਉੱਥੇ ਵੀ ਤਹਿਕੀਕਾਤ ਕਰਦੀ ਹੈ। ਦੂਜੇ ਪਾਸੇ ਆਈਸੀਯੂ ਦੇ ਵਿੱਚ ਹੁੰਦੇ ਨੇ ਵਿਕਰਮ ਸਿੰਘ ਤੇ ਪੁਲਿਸ ਜਦੋਂ ਹੁਣ ਜਾਂਦੀ ਹੈ ਉੱਥੇ ਤੇ ਬਿਆਨ ਦੇਣ ਦੀ ਹਾਲਾਤ ਦੇ ਵਿੱਚ ਵਿਕਰਮ ਸਿੰਘ ਨਹੀਂ ਹੁੰਦੇ। ਫਿਰ ਡਾਕਟਰਾਂ ਵੱਲੋਂ ਦੱਸਿਆ ਜਾਂਦਾ ਵੀ ਜਿਹੜੀਆਂ ਗੋਲੀਆਂ ਸੀ ਉਹ ਉਹਦੇ ਸਰੀਰ ਦੇ ਵਿੱਚੋਂ ਕੱਢ ਦਿੱਤੀਆਂ ਗਈਆਂ ਨੇ। ਵਧੀਆ ਗੱਲ ਇਹ ਸੀ ਵੀ ਜਿਹੜੀਆਂ ਗੋਲੀਆਂ ਸੀ ਉਹ ਲੱਤਾਂ ਵਿੱਚ, ਹੱਥਾਂ ਵਿੱਚ ਤੇ ਇੱਕ ਗੋਲੀ ਕਮਰ ਦੇ ਵਿੱਚ ਲੱਗੀ ਸੀ। ਕੋਈ ਵੀ ਗੋਲੀ ਇਹੋ ਜਿਹੀ ਜਗ੍ਹਾ ਤੇ ਨਹੀਂ ਲੱਗੀ ਵੀ ਜਿਹਦੇ ਨਾਲ ਵਿਕਰਮ ਸਿੰਘ ਦੀ ਮੌਤ ਹੋ ਜੇ ਜਾਂ ਉਹਨੂੰ ਕੋਈ ਜ਼ਿਆਦਾ ਨੁਕਸਾਨ ਪਹੁੰਚੇ। ਉਸ ਤੋਂ ਬਾਅਦ ਉਹਦੇ ਬਿਆਨ ਲਏ ਜਾਂਦੇ ਨੇ ਤੇ ਵਿਕਰਮ ਸਿੰਘ ਦਾ ਕਹਿਣਾ ਹੁੰਦਾ ਹੈ, ਪਟਨਾ ਦੇ ਹੀ ਰਹਿਣ ਵਾਲੇ ਡਾਕਟਰ ਰਾਜੀਵ ਕੁਮਾਰ ਤੇ ਉਹਨਾਂ ਦੀ ਪਤਨੀ ਖੁਸ਼ਬੂ ਸਿੰਘ ਨੇ ਉੱਤੇ ਹਮਲਾ ਕਰਵਾਇਆ। ਹੁਣ ਜਦੋਂ ਪੁੱਛਿਆ ਜਾਂਦਾ ਵੀ ਹਮਲਾ ਕਿਉਂ ਕਰਵਾਇਆ ਗਿਆ ਤਾਂ ਉਹਦਾ ਕਹਿਣਾ ਸੀ, ਮੈਂ ਇਹਨਾਂ ਤੋਂ ਕੁਝ ਪੈਸੇ ਉਧਾਰ ਲਏ ਸੀ, ਪੈਸੇ ਮੈਂ ਵਾਪਸ ਕਰ ਚੁੱਕਿਆ, ਉਸ ਤੋਂ ਬਾਅਦ ਵੀ ਇਹਨਾਂ ਵੱਲੋਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਹੋਰ ਪੈਸੇ ਦੀ ਮੰਗ ਕੀਤੀ ਜਾਂਦੀ ਹੈ ਤੇ ਇਹ ਹਮਲਾ ਇਹਨਾਂ ਦੋਨਾਂ ਨੇ ਹੀ ਕਰਵਾਇਆ। ਹੁਣ ਜਦੋਂ ਇਹ ਬਿਆਨ ਲਏ ਜਾਂਦੇ ਨੇ, ਉਸ ਤੋਂ ਬਾਅਦ ਪੁਲਿਸ ਰਾਜੀਵ ਕੁਮਾਰ ਤੇ ਉਹਦੀ ਪਤਨੀ ਖੁਸ਼ਬੂ ਸਿੰਘ ਨੂੰ ਪੁਲਿਸ ਸਟੇਸ਼ਨ ਬੁਲਾਇਆ ਜਾਂਦਾ ਹੈ। ਦੋ ਟੀਮਾਂ ਤਿਆਰ ਕੀਤੀਆਂ ਜਾਂਦੀਆਂ ਨੇ। ਇੱਕ ਟੀਮ ਉੱਥੇ ਤਹਿਕੀਕਾਤ ਕਰਦੀ ਹੈ ਜਿੱਥੇ ਗੋਲੀਆਂ ਚੱਲੀਆਂ ਸੀ, ਉੱਥੇ ਸੀਸੀਟੀਵੀ ਚੈੱਕ ਕੀਤੇ ਜਾਂਦੇ ਨੇ ਤੇ ਲੋਕਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਡਾਕਟਰ ਰਾਜੀਵ ਤੇ ਖੁਸ਼ਬੂ ਸਿੰਘ ਤੋਂ ਜਦੋਂ ਪੁੱਛਗਿੱਛ ਕੀਤੀ ਜਾਂਦੀ, ਜਿਹੜੇ ਡਾਕਟਰ ਰਾਜੀਵ ਹੁੰਦੇ ਨੇ ਪਟਨਾ ਦੇ ਵਿੱਚ ਮੰਨੇ ਪਰਮੰਨੇ ਫਿਜ਼ੀਓਥੈਰੇਪਿਸਟ ਹੁੰਦੇ ਨੇ, ਪੂਰੇ ਪਟਨਾ ਦੇ ਵਿੱਚ, ਆਲੇ ਦੁਆਲੇ ਇਲਾਕੇ ਦੇ ਵਿੱਚ ਨਾਮ ਹੁੰਦਾ ਹੈ। ਨਾਲ ਨਾਲ ਇਹ ਪੋਲੀਟੀਸ਼ੀਅਨ ਵੀ ਹੁੰਦੇ ਨੇ, ਜੇਡੀਯੂ ਦੇ ਵਿੱਚ ਮੈਡੀਕਲ ਸੈੱਲ ਦੇ ਸੂਬਾ ਦੇ ਉਪ ਪ੍ਰਧਾਨ ਹੁੰਦੇ ਨੇ, ਪਾਵਰਫੁਲ ਲੀਡਰ ਹੁੰਦੇ ਨੇ, ਚੰਗੇ ਚੰਗੇ ਲੀਡਰਾਂ ਦੇ ਨਾਲ ਉੱਠਣਾ ਬਹਿਣਾ। ਜਦੋਂ ਪੁਲਿਸ ਸਟੇਸ਼ਨ ਪਹੁੰਚਦੇ ਨੇ, ਕਈ ਲੀਡਰਾਂ ਨੂੰ ਫੋਨ ਕੀਤਾ ਜਾਂਦਾ ਹੈ, ਪਰ ਪੁਲਿਸ ਨੇ ਇੱਥੇ ਪੁੱਛਗਿੱਛ ਕਰਨੀ ਸੀ ਕਿਉਂਕਿ ਦਿਨ ਦੀ ਵੀ ਗੋਲੀਆਂ ਚੱਲੀਆਂ ਸੀ ਤੇ ਜਿਹਨੂੰ ਗੋਲੀਆਂ ਵੱਜੀਆਂ ਹੁੰਦੀਆਂ ਨੇ ਉਹਨੇ ਸਿੱਧਾ ਸਿੱਧਾ ਇਹਨਾਂ ਦੋਨਾਂ ਦਾ ਨਾਮ ਲਿਆ ਹੁੰਦਾ। ਜਦੋਂ ਪੁੱਛਗਿੱਛ ਹੁੰਦੀ ਹੈ, ਹੁਣ ਨਾ ਤਾਂ ਪੁਲਿਸ ਕੋਲ ਕੋਈ ਪ੍ਰੂਫ ਹੁੰਦਾ ਹੈ, ਪਰ ਪੁਲਿਸ ਨੂੰ ਕਿਤੇ ਨਾ ਕਿਤੇ ਸ਼ੱਕ ਹੁੰਦਾ ਵੀ ਦੋਨੋਂ ਜਣੇ ਵਾਰ-ਵਾਰ ਆਪਣਾ ਬਿਆਨ ਬਦਲਦੇ ਸੀ। ਲੰਬੀ ਪੁੱਛਗਿੱਛ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਇਹਨਾਂ ਨੂੰ ਛੱਡ ਦਿੱਤਾ ਜਾਂਦਾ ਕਿਉਂਕਿ ਕੋਈ ਵੀ ਸਬੂਤ ਨਹੀਂ ਸੀ। ਜਿਹੜੀਆਂ ਦੋ ਟੀਮਾਂ ਬਣੀਆਂ ਸੀ ਪੁਲਿਸ ਦੀਆਂ, ਦੂਜੀ ਟੀਮ ਸੀਸੀਟੀਵੀ ਦੀ ਚੈੱਕ ਕਰਦੀ ਹੁੰਦੀ ਹੈ। ਹੁਣ ਉੱਥੇ ਦੋ ਸ਼ਖਸ ਦੇਖੇ ਜਾਂਦੇ ਨੇ ਗੋਲੀ ਚਲਾਉਂਦੇ, ਫਿਰ ਉਹ ਦੋ ਸ਼ਖਸਾਂ ਦੀ ਅੱਗੇ ਦੇ ਅੱਗੇ ਸੀਸੀਟੀਵੀ ਚੈੱਕ ਕਰਦੇ ਹੋਏ ਭਾਲ ਕੀਤੀ ਜਾਂਦੀ ਹੈ। ਦੂਜੇ ਪਾਸੇ ਵਿਕਰਮ ਸਿੰਘ ਦਾ ਮੋਬਾਈਲ ਜ਼ਬਤ ਕੀਤਾ ਗਿਆ ਸੀ, ਇਹਦੀ ਕਾਲ ਡਿਟੇਲ ਕੱਢੀ ਜਾਂਦੀ ਹੈ, ਖੁਸ਼ਬੂ ਸਿੰਘ ਦੀ ਕਾਲ ਡਿਟੇਲ ਕੱਢੀ ਜਾਂਦੀ ਹੈ, ਕਿਉਂਕਿ ਪੁਲਿਸ ਸਾਰੇ ਐਂਗਲਾਂ ਤੋਂ ਜਾਂਚ ਕਰਦੀ ਹੁੰਦੀ। ਜਿਵੇਂ ਵਿਕਰਮ ਸਿੰਘ ਦੀ ਕਾਲ ਡਿਟੇਲ ਕੱਢੀ ਜਾਂਦੀ ਹੈ ਤੇ ਇੱਥੇ ਪੁਲਿਸ ਨੂੰ ਬੜੇ ਹੈਰਾਨੀਜਨਕ ਖੁਲਾਸੇ ਮਿਲਦੇ ਨੇ। ਜਨਵਰੀ ਤੋਂ ਲੈ ਕੇ ਸਤੰਬਰ ਤੱਕ ਇਹਨਾਂ ਦੀ ਕਰੀਬ 18,000 ਤੋਂ ਵੱਧ ਕਾਲਿੰਗ ਕੀਤੀ ਜਾਂਦੀ ਹੈ, ਇੱਕ ਦੂਜੇ ਨੂੰ ਫੋਨ ਕੀਤੇ ਜਾਂਦੇ ਨੇ। ਇਹ ਦੇਰ ਰਾਤ ਨੂੰ ਵੀ ਹੁੰਦੇ ਨੇ ਤੇ ਗੱਲ 30 ਤੋਂ 40-40 ਮਿੰਟ ਤੱਕ ਹੁੰਦੀ ਹੈ, ਰਾਜੀਵ ਕੁਮਾਰ ਦੀ ਪਤਨੀ ਖੁਸ਼ਬੂ ਸਿੰਘ ਤੇ ਵਿਕਰਮ ਸਿੰਘ ਦੀ। ਹੁਣ ਇੱਥੇ ਪੁਲਿਸ ਨੂੰ ਲੱਗਦਾ ਸੀ ਵੀ ਇਹਨਾਂ ਦੇ ਵਿੱਚ ਕੋਈ ਹੋਰ ਖਿਚੜੀ ਪੱਕਦੀ ਹੁੰਦੀ ਹੈ। 5.5 ਲੱਖ ਤੋਂ ਵੱਧ ਸਕਿੰਟ ਇਹਨਾਂ ਦੀ ਗੱਲਬਾਤ ਹੁੰਦੀ ਹੈ। ਇਹ ਚੀਜ਼ ਕਹਾਣੀ ਕੁਝ ਹੋਰ ਬਿਆਨ ਕਰਦੀ ਹੁੰਦੀ ਹੈ। ਜਿਹੜੀ ਦੂਜੀ ਟੀਮ ਹੈ, ਉਹ ਜਦੋਂ ਭਾਲ ਕਰਦੀ ਹੈ, ਸੀਸੀਟੀਵੀ ਚੈੱਕ ਕਰਦੇ ਕਰਦੇ ਪਟਨਾ ਦਾ ਇੱਕ ਏਰੀਆ, ਬਾਗਪਤ ਏਰੀਆ, ਉੱਥੇ ਇੱਕ ਘਰ ਦੇ ਸੀਸੀਟੀਵੀ ਦੇ ਵਿੱਚ ਜਿਹੜੇ ਇਹ ਦੋਨੋਂ ਸ਼ਖਸ ਸੀ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਸੀ, ਉਸ ਤੋਂ ਬਾਅਦ ਇੱਕ ਮੋਟਰਸਾਈਕਲ ਤੇ ਬਹਿ ਕੇ ਇੱਕ ਦੇ ਨਾਲ ਜਾਂਦੇ ਨੇ। ਇਹ ਪੁਲਿਸ ਸੀਸੀਟੀਵੀ ਤੇ ਚੈੱਕ ਕਰਦੀ ਕਰਦੀ ਘਰ ਦੇ ਵਿੱਚ ਪਹੁੰਚਦੀ ਹੈ। ਉਸ ਘਰ ਦੇ ਵਿੱਚ ਵੀ ਸੀਸੀਟੀਵੀ ਹੁੰਦਾ। ਪੁਲਿਸ ਉੱਥੇ ਵੀ ਪਹੁੰਚਦੀ ਹੈ, ਇਹਨਾਂ ਨੂੰ ਜਾਂਦੇ ਹੋਏ ਵੀ ਦੇਖਦੀ ਹੈ ਤੇ ਆਉਂਦੇ ਹੋਏ ਵੀ ਦੇਖਦੀ ਹੈ। ਪੁਲਿਸ ਉਸ ਘਰ ਤੇ ਜਦੋਂ ਪਹੁੰਚਦੀ ਹੈ, ਇਹ ਭੱਜਣ ਦੀ ਫਰਾਕ ਦੇ ਵਿੱਚ ਹੁੰਦੇ ਨੇ। ਤਿੰਨ ਜਣਿਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਅਮਿਤ ਕੁਮਾਰ, ਰੋਹਿਤ ਤੇ ਸ਼ਮਸ਼ਾਦ ਨੂੰ। ਇਹਨਾਂ ਨੂੰ ਗ੍ਰਿਫਤਾਰ ਕਰਕੇ ਪੁਲਿਸ ਸਟੇਸ਼ਨ ਲਿਆਂਦਾ ਜਾਂਦਾ ਹੈ। ਇਹਨਾਂ ਤੋਂ ਜਦੋਂ ਪੁੱਛਿਆ ਜਾਂਦਾ ਤਾਂ ਮੰਨਦੇ ਨੇ ਵੀ ਇਹ ਹਮਲਾ ਇਹਨਾਂ ਨੇ ਕੀਤਾ, ਪਰ ਇਹਨਾਂ ਦਾ ਕਹਿਣਾ ਹੁੰਦਾ ਵੀ ਇਹ ਸਾਰਾ ਕੁਝ ਇਹਨੇ ਮਿਹਰ ਦੇ ਕਹਿਣ ਤੇ ਕੀਤਾ। ਹੁਣ ਜਦੋਂ ਪੁਲਿਸ ਉਹਦਾ ਪਤਾ ਕਰਦੀ ਹੈ ਤਾਂ ਉਹ ਫਰਾਰ ਹੁੰਦਾ। ਦੂਜੇ ਪਾਸੇ ਪੁਲਿਸ ਅਗਲੇ ਦਿਨ ਖੁਸ਼ਬੂ ਸਿੰਘ ਨੂੰ ਤੇ ਉਹਦੇ ਪਤੀ ਰਾਜੀਵ ਕੁਮਾਰ ਨੂੰ ਗ੍ਰਿਫਤਾਰ ਕਰਦੀ ਹੈ। ਪੁਲਿਸ ਜਦੋਂ ਆਪਣੀ ਆਈ ਤੇ ਆ ਜੇ, ਉਦੋਂ ਫਿਰ ਚਾਹੇ ਕੋਈ ਜਿੰਨੀ ਮਰਜ਼ੀ ਪਹੁੰਚ ਵਾਲਾ ਹੋਵੇ, ਵੱਡਾ ਹੋਵੇ, ਛੋਟਾ ਹੋਵੇ, ਕ੍ਰਿਮੀਨਲ ਹੋਵੇ, ਫਿਰ ਜਦੋਂ ਸੱਚ ਕਢਾਉਣ ਤੇ ਆਵੇ ਤਾਂ ਕਢਾ ਹੀ ਲੈਂਦੀ ਹੈ। ਫਿਰ ਇਹਨਾਂ ਤੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ। ਫਿਰ ਇੱਕ ਹੋਰ ਜਿਹੜੀ ਸਟੋਰੀ ਹੈ, ਉਹ ਨਿਕਲ ਕੇ ਬਾਹਰ ਆਉਂਦੀ ਹੈ। ਇਹਦੇ ਵਿੱਚ ਪਤਾ ਲੱਗਦਾ ਵੀ ਪੈਸੇ ਦੀ ਤਾਂ ਕੋਈ ਗੱਲਬਾਤ ਹੈ ਹੀ ਨਹੀਂ ਸੀ। ਡਾਕਟਰ ਰਾਜੀਵ ਕੁਮਾਰ ਇੱਕ ਫਿਜ਼ੀਓਥੈਰੇਪਿਸਟ ਹੁੰਦੇ ਨੇ, ਘਰ ਦੇ ਵਿੱਚ ਪੈਸੇ ਦੀ ਕੋਈ ਕਮੀ ਨਹੀਂ ਹੁੰਦੀ। ਨਾਲ ਨਾਲ ਉਹ ਪੋਲੀਟੀਸ਼ੀਅਨ ਵੀ ਹੁੰਦੇ ਨੇ, ਪਾਰਟੀਆਂ ਦੇ ਵਿੱਚ ਜਾਣਾ, ਆਪਣੀ ਜਿਹੜੀ ਪਾਰਟੀ ਉਹਨਾਂ ਨੇ ਜੁਆਇਨ ਕੀਤੀ ਸੀ ਉਹਦੇ ਕੰਮਾਂ ਲਈ ਜਾਣਾ ਤੇ ਆਪਣੇ ਕਲੀਨਿਕ ਨੂੰ ਵੀ ਦੇਖਣਾ, ਉਸ ਤੋਂ ਇਲਾਵਾ ਜਿਹੜੀਆਂ ਪਾਰਟੀਆਂ ਹੋਰ ਹੁੰਦੀਆਂ ਸੀ ਉੱਥੇ ਜਾਣਾ। ਇਹ ਘਰ ਦੇ ਵਿੱਚ ਇਹਨਾਂ ਦਾ ਧਿਆਨ ਘੱਟ ਸੀ, ਖੁਸ਼ਬੂ ਸਿੰਘ ਨੂੰ ਟਾਈਮ ਬਹੁਤ ਘੱਟ ਦਿੱਤਾ ਜਾਂਦਾ ਸੀ। ਹਰ ਬੰਦੇ ਦੀਆਂ ਜ਼ਰੂਰਤਾਂ ਹੁੰਦੀਆਂ ਨੇ, ਹਰ ਬੰਦੇ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਉਸ ਹਿਸਾਬ ਨਾਲ ਬੰਦੇ ਨੂੰ ਚੱਲਣਾ ਚਾਹੀਦਾ। ਪਰ ਡਾਕਟਰ ਰਾਜੀਵ ਦਾ ਧਿਆਨ ਹੁੰਦਾ ਆਪਣੀ ਪਾਰਟੀ ਤੇ ਆਪਣੇ ਕਲੀਨਿਕ ਦੇ ਵਿੱਚ।
ਘਰ ਦੇ ਵਿੱਚ ਪੈਸਾ ਵਾਧੂ ਸੀ, ਇਸ ਗੱਲ ਦੀ ਕੋਈ ਕਮੀ ਨਹੀਂ ਸੀ। ਇਹਨਾਂ ਦੇ ਦੋ ਬੱਚੇ ਹੁੰਦੇ ਨੇ। ਡਾਕਟਰ ਰਾਜੀਵ ਦੀ ਮੁਲਾਕਾਤ ਹੁੰਦੀ ਹੈ ਵਿਕਰਮ ਸਿੰਘ ਨਾਲ। ਵਿਕਰਮ ਸਿੰਘ ਕਈ ਗਾਣਿਆਂ ਦੇ ਵਿੱਚ ਮਾਡਲਿੰਗ ਕਰ ਚੁੱਕੇ ਸੀ, ਜਿਮ ਟ੍ਰੇਨਰ ਵੀ ਸੀ, ਡਾਂਸ ਵੀ ਉਹਨਾਂ ਨੂੰ ਆਉਂਦਾ ਸੀ, ਡਾਂਸ ਵੀ ਸਿਖਾਉਂਦੇ ਸੀ। ਰਾਜੀਵ ਕੁਮਾਰ ਆਪਣੇ ਬੱਚਿਆਂ ਨੂੰ ਡਾਂਸ ਸਿਖਾਉਣ ਦੇ ਲਈ ਉਹਨਾਂ ਨੂੰ ਆਪਣੇ ਘਰ ਬੁਲਾ ਲੈਂਦੇ ਨੇ। ਹੁਣ ਰੋਜ਼ ਬੱਚਿਆਂ ਨੂੰ ਡਾਂਸ ਸਿਖਾਉਣ ਆਉਂਦੇ ਸੀ। ਉਸ ਸਮੇਂ ਘਰ ਦੇ ਵਿੱਚ ਬੱਚੇ ਤੇ ਖੁਸ਼ਬੂ ਸਿੰਘ ਹੁੰਦੀ ਸੀ। ਖੁਸ਼ਬੂ ਸਿੰਘ ਦੀ ਨਿਗਾਹ ਜਾਂਦੀ ਹੈ ਵਿਕਰਮ ਸਿੰਘ ਤੇ। ਵਿਕਰਮ ਸਿੰਘ ਖੂਬਸੂਰਤ ਸੀ, ਮਾਡਲਿੰਗ ਕਰਦਾ ਸੀ, ਇੱਕ ਜਿਮ ਟ੍ਰੇਨਰ ਵੀ ਸੀ, ਬਾਡੀ ਵਧੀਆ ਸੀ। ਹੁਣ ਖੁਸ਼ਬੂ ਸਿੰਘ ਦੇ ਦਿਮਾਗ ਦੇ ਵਿੱਚ ਕੁਝ ਹੋਰ ਪੱਕਣ ਲੱਗ ਜਾਂਦਾ। ਉਹਦੇ ਨਜ਼ਦੀਕ ਜਾਣਾ ਚਾਹੁੰਦੀ ਸੀ, ਫਿਰ ਹੁਣ ਜਾਵੇ ਕਿਵੇਂ? ਫਿਰ ਇਹਦਾ ਵੀ ਹੱਲ ਉਹ ਛੇਤੀ ਲੱਭ ਲੈਂਦੀ ਹੈ। ਜਿਸ ਜਿਮ ਦੇ ਵਿੱਚ ਉਹ ਟ੍ਰੇਨਰ ਹੁੰਦਾ, ਖੁਸ਼ਬੂ ਸਿੰਘ ਉੱਥੇ ਜਾਣਾ ਸ਼ੁਰੂ ਕਰਦੀ ਹੈ। ਹੁਣ ਆਪਾਂ ਨੂੰ ਪਤਾ ਵੀ ਜਿਹੜੀ ਵੀ ਲੇਡੀ ਜਿਮ ਜਾਂਦੀਆਂ ਨੇ, ਅਕਸਰ ਜਿਹੜੇ ਕੱਪੜੇ ਹੁੰਦੇ ਨੇ ਬਹੁਤ ਟਾਈਟ ਪਾਏ ਹੁੰਦੇ ਨੇ, ਤੇ ਖੁਸ਼ਬੂ ਸਿੰਘ ਨੇ ਤਾਂ ਜਾਣਾ ਹੀ ਕਿਸੇ ਹੋਰ ਮਕਸਦ ਤੋਂ ਸੀ। ਉਹ ਜਿਮ ਟ੍ਰੇਨਰ ਵਿਕਰਮ ਸਿੰਘ ਦੇ ਬਹੁਤ ਜ਼ਿਆਦਾ ਕਰੀਬ ਰਹਿਣ ਦੀ ਕੋਸ਼ਿਸ਼ ਕਰਦੀ ਹੈ। ਜਦੋਂ ਐਕਸਰਸਾਈਜ਼ਾਂ ਕੀਤੀਆਂ ਜਾਂਦੀਆਂ ਨੇ, ਬਹੁਤ ਜ਼ਿਆਦਾ ਉਹਦੇ ਨਾਲ ਚਿਪਕ ਚਿਪਕ ਕੇ ਕਹਿ ਲਈਏ ਵੀ ਉਹਨੂੰ ਇੱਕ ਤਰ੍ਹਾਂ ਨਾਲ ਉਕਸਾਇਆ ਜਾਂਦਾ ਹੈ। ਇੰਨਾ ਜ਼ਿਆਦਾ ਉਕਸਾਇਆ ਜਾਂਦਾ ਹੈ, ਦੋਨਾਂ ਦੇ ਵਿੱਚ ਨਜਾਇਜ਼ ਸੰਬੰਧ ਬਣਦੇ ਨੇ। ਇੱਕ ਔਰਤ ਜਿਹਦੇ ਪਤੀ ਦਾ ਪਟਨਾ ਤੇ ਪਟਨਾ ਤੋਂ ਬਾਹਰ ਬਹੁਤ ਨਾਮ ਹੁੰਦਾ ਹੈ, ਘਰ ਦੇ ਵਿੱਚ ਪੈਸਾ ਬਹੁਤ ਹੁੰਦਾ, ਦੋ ਬੱਚਿਆਂ ਦੀ ਮਾਂ ਹੁੰਦੀ ਹੈ, ਆਪਣੇ ਤੋਂ 10 ਸਾਲ ਛੋਟੇ 25 ਸਾਲ ਦੇ ਵਿਕਰਮ ਸਿੰਘ ਦੇ ਨਾਲ ਨਜਾਇਜ਼ ਸੰਬੰਧ ਨੇ। ਇਹਨਾਂ ਦੇ ਸੰਬੰਧ ਲਗਾਤਾਰ ਚੱਲਦੇ ਨੇ। ਹੁਣ ਜਦੋਂ ਕਾਫੀ ਦੇਰ ਇਹਨਾਂ ਦੇ ਸੰਬੰਧ ਚੱਲਦੇ ਨੇ, ਜਿਹੜੀ ਖੁਸ਼ਬੂ ਹੁੰਦੀ ਹੈ ਉਹ ਇੰਨਾ ਜ਼ਿਆਦਾ ਵਿਕਰਮ ਦੇ ਪਿਆਰ ਦੇ ਵਿੱਚ ਡੂੰਘਾਈ ਦੇ ਵਿੱਚ ਚਲੀ ਜਾਂਦੀ ਹੈ। ਉਹਦਾ ਕਹਿਣਾ ਹੁੰਦਾ ਵੀ ਹੁਣ ਆਪਾਂ ਇਕੱਠੇ ਰਵਾਂਗੇ, ਤੂੰ ਮੇਰੇ ਨਾਲ ਵਿਆਹ ਕਰਾ। ਇਸ ਗੱਲ ਤੋਂ ਹੁਣ ਜਿਹੜਾ ਵਿਕਰਮ ਸਿੰਘ ਆ ਇੱਕਦਮ ਘਬਰਾ ਜਾਂਦਾ, ਉਹ ਪਿੱਛੇ ਹਟਣ ਲੱਗਦਾ। ਉਹਦਾ ਕਹਿਣਾ ਸੀ ਵੀ ਤੇਰੇ ਦੋ ਬੱਚੇ ਨੇ, ਵਿਆਹੀ ਵਰੀ ਔਰਤ ਹੈ, ਏਡਾ ਤੁਹਾਡੇ ਪਰਿਵਾਰ ਦਾ ਨਾਮ ਹੈ, ਨਾਲੇ ਤੇਰੇ ਪਰਿਵਾਰ ਦੀ ਬੇਇੱਜ਼ਤੀ ਹੋਏਗੀ, ਤੇਰੀ ਹੋਏਗੀ, ਨਾਲੇ ਮੇਰੀ ਜ਼ਿੰਦਗੀ ਬਰਬਾਦ ਹੋਏਗੀ। ਮੇਰੀ ਉਮਰ ਸਿਰਫ ਹਜੇ 25 ਸਾਲ ਹੈ, ਮੈਂ ਅਨਮੈਰਿਡ ਹਾਂ। ਖੁਸ਼ਬੂ ਸਿੰਘ ਦਾ ਕਹਿਣਾ ਸੀ ਤੂੰ ਮੇਰੇ ਨਾਲ ਸੰਬੰਧ ਬਣਾਏ, ਹੁਣ ਜੋ ਮਰਜ਼ੀ ਹੈ ਮੈਂ ਤੇਰੇ ਨਾਲ ਹੀ ਰਹਿਣਾ, ਤੂੰ ਜੋ ਮਰਜ਼ੀ ਕਰ, ਪਰ ਤੂੰ ਹੁਣ ਮੇਰੇ ਤੋਂ ਦੂਰ ਨਹੀਂ ਜਾ ਸਕਦਾ। ਇੱਥੇ ਵਿਕਰਮ ਸਿੰਘ ਉਹ ਤੋਂ ਦੂਰੀ ਬਣਾਉਣੀ ਸ਼ੁਰੂ ਕਰਦਾ ਹੈ, ਪਰ ਖੁਸ਼ਬੂ ਜਿਹੜੀ ਹੁੰਦੀ ਹੈ ਹੁਣ ਉਹਦੇ ਤੇ ਸ਼ਿਕੰਜਾ ਕੱਸਣਾ ਸ਼ੁਰੂ ਕਰਦੀ ਹੈ। ਜਦੋਂ ਫੋਨ ਨਹੀਂ ਚੱਕਦਾ ਤਾਂ ਉਹਦੇ ਘਰ ਜਾਂਦੀ ਹੈ। ਇੱਕ ਦਿਨ ਘਰ ਜਾ ਕੇ ਉਹਦੇ ਮਾਂ ਪਿਓ ਨੂੰ ਵੀ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਵੀ ਜੇ ਮੈਨੂੰ ਨਾ ਮਿਲਿਆ, ਮੈਨੂੰ ਜੋ ਚੀਜ਼ ਚਾਹੀਦੀ ਹੈ ਮੈਂ ਉਹ ਹਾਸਲ ਕਰ ਸਕਦੀ ਹਾਂ ਤੇ ਕਰਕੇ ਰਹਾਂਗੀ, ਜੇ ਮੇਰੇ ਤੋਂ ਦੂਰ ਗਿਆ ਤਾਂ ਮੈਨੂੰ ਮਰਵਾ ਵੀ ਸਕਦੀ ਹਾਂ। ਇਹੋ ਜਿਹੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਪਾਵਰਫੁਲ ਪਰਿਵਾਰ ਸੀ, ਉਹ ਸ਼ਾਂਤ ਰਹਿੰਦੇ ਨੇ, ਇਹਦੀਆਂ ਸੁਣਦੇ ਨੇ, ਪਰ ਵਿਕਰਮ ਸਿੰਘ ਹੁਣ ਇਹ ਤੋਂ ਦੂਰੀਆਂ ਬਣਾਉਣੀਆਂ ਸ਼ੁਰੂ ਕਰਦਾ। ਪਰ ਜਿਹੜੀ ਖੁਸ਼ਬੂ ਹੁੰਦੀ ਹੈ ਇਹਨੂੰ ਕਿਸੇ ਵੀ ਕੀਮਤ ਤੇ ਹਾਸਲ ਕਰਨਾ ਚਾਹੁੰਦੀ ਸੀ। ਇਹਨੂੰ ਬੜਾ ਆਪਣੇ ਤਰੀਕੇ ਨਾਲ ਸਮਝਾਇਆ ਜਾਂਦਾ ਵਿਕਰਮ ਨੂੰ, ਜਦੋਂ ਨਹੀਂ ਮੰਨਦਾ ਤਾਂ ਫਿਰ ਇੱਕ ਦਿਨ ਖੁਸ਼ਬੂ ਸਰਜੀਕਲ ਬਲੇਡ ਦੇ ਨਾਲ ਇੱਥੇ ਹਮਲਾ ਕਰਦੀ ਹੈ। 14 ਟਾਂਕੇ ਆਉਂਦੇ ਨੇ ਵਿਕਰਮ ਸਿੰਘ ਨੂੰ।
ਹੁਣ ਵਿਕਰਮ ਸਿੰਘ ਇਹ ਤੋਂ ਡਰਦਾ ਜਿਮ ਚੇਂਜ ਕਰਕੇ ਦੂਜੀ ਜਿਮ ਦੇ ਵਿੱਚ ਜਾਣਾ ਸ਼ੁਰੂ ਕਰਦਾ। ਜਦੋਂ ਇੰਨਾ ਕੁਝ ਹੁੰਦਾ, ਰਾਜੀਵ ਕੁਮਾਰ ਨੂੰ ਪਤਾ ਲੱਗਦਾ। ਰਾਜੀਵ ਫੋਨ ਕਰਦਾ ਹੈ ਵਿਕਰਮ ਸਿੰਘ ਨੂੰ ਵੀ ਮੇਰੀ ਪਤਨੀ ਦੇ ਜੇ ਨੇੜੇ ਮੈਂ ਤੈਨੂੰ ਦੇਖ ਲਿਆ ਤਾਂ ਤੇਰੇ ਲਈ ਵਧੀਆ ਨਹੀਂ ਹੋਏਗਾ, ਤੂੰ ਕਿਤੇ ਗਾਇਬ ਐਸਾ ਹੋਏਗਾ ਵੀ ਤੇਰਾ ਪਤਾ ਵੀ ਨਹੀਂ ਲੱਗਣਾ। ਵਿਕਰਮ ਸਿੰਘ ਦਾ ਉਹਨੂੰ ਕਹਿਣਾ ਸੀ ਵੀ ਮੈਂ ਉਹ ਤੋਂ ਦੂਰ ਹੋਣਾ ਚਾਹੁੰਦਾ, ਮੇਰੇ ਤੋਂ ਦੂਰ ਨਹੀਂ ਹੁੰਦੀ, ਤੂੰ ਉਹਨੂੰ ਸਮਝਾ। ਹੁਣ ਰਾਜੀਵ ਕੁਮਾਰ ਇਹ ਗੱਲ ਮੰਨਦਾ ਨਹੀਂ, ਉਹਦਾ ਕਹਿਣਾ ਸੀ ਵੀ ਤੇਰੇ ਕੋਲ ਕੋਈ ਪ੍ਰੂਫ ਹੈ ਤਾਂ ਲਿਆ। ਇਸ ਗੱਲ ਤੋਂ ਵੀ ਬਹਿਸ ਹੁੰਦੀ ਹੈ। ਰਾਜੀਵ ਕੁਮਾਰ ਇਸ ਗੱਲ ਤੋਂ ਵੀ ਨਾਰਾਜ਼ ਹੁੰਦਾ ਵੀ ਇਹਨੇ ਮੇਰੀ ਪਤਨੀ ਦੇ ਨਾਲ ਸੰਬੰਧ ਰੱਖੇ। ਜਿਹੜੀ ਖੁਸ਼ਬੂ ਹੁੰਦੀ ਹੈ ਇੱਥੇ ਹੁਣ ਖਤਰਨਾਕ ਰੂਪ ਅਖਤਿਆਰ ਕਰ ਚੁੱਕੀ ਸੀ ਜਾਂ ਉਹਦੇ ਅੰਦਰ ਇੰਨੀ ਨਫ਼ਰਤ ਪੈਦਾ ਹੋ ਚੁੱਕੀ ਸੀ, ਹੁਣ ਉਹ ਵਿਕਰਮ ਸਿੰਘ ਨੂੰ ਖਤਮ ਕਰਨ ਦੇ ਪਲਾਨਿੰਗ ਸ਼ੁਰੂ ਕਰਦੀ ਹੈ। ਖੁਸ਼ਬੂ ਇੱਕ ਉੱਚ ਸੁਸਾਇਟੀ ਦੇ ਵਿੱਚ ਰਹਿਣ ਵਾਲੀ ਔਰਤ ਸੀ। ਅਕਸਰ ਦੇਖਿਆ ਗਿਆ ਵੀ ਜਿਹੜੀਆਂ ਉੱਚੀ ਸੁਸਾਇਟੀ ਦੇ ਵਿੱਚ ਹੁੰਦੀਆਂ ਨੇ, ਜ਼ਿਆਦਾਤਰ ਇਹਨਾਂ ਦੇ ਸੰਬੰਧ ਪਤੀ ਨਾਲੋਂ ਹੋਰ ਵੀ ਹੁੰਦੇ ਨੇ। ਖੁਸ਼ਬੂ ਦੇ ਵੀ ਆਪਣੇ ਪਤੀ ਤੋਂ ਇਲਾਵਾ ਮਿਹਿਰ ਨਾਮ ਦੇ ਇੱਕ ਵਿਅਕਤੀ ਦੇ ਨਾਲ ਸੰਬੰਧ ਸੀ, ਜਿਹੜੇ ਲਗਾਤਾਰ 5-6 ਸਾਲ ਚੱਲਦੇ ਨੇ। ਵਿਕਰਮ ਸਿੰਘ ਦੇ ਟੱਚ ਦੇ ਵਿੱਚ ਆਉਣ ਤੋਂ ਪਹਿਲਾਂ ਇਹਨਾਂ ਦਾ ਬ੍ਰੇਕਅਪ ਹੋ ਜਾਂਦਾ, ਪਰ ਫਿਰ ਦੁਬਾਰਾ ਮਿਹਿਰ ਨੂੰ ਫੋਨ ਕੀਤਾ ਜਾਂਦਾ ਤੇ ਉਹਨੂੰ ਕਿਹਾ ਜਾਂਦਾ ਵੀ ਜੇ ਮੇਰੇ ਨਾਲ ਸੰਬੰਧ ਰੱਖਣੇ ਨੇ ਤੇ ਵਿਕਰਮ ਸਿੰਘ ਨੂੰ ਖਤਮ ਕਰਵਾਉਣਾ ਪਏਗਾ। ਮਿਹਿਰ ਵੀ ਇਹਦੇ ਵਾਸਤੇ ਤਿਆਰ ਹੋ ਜਾਂਦਾ ਹੈ ਖੁਸ਼ਬੂ ਨੂੰ ਫਿਰ ਦੁਬਾਰਾ ਹਾਸਲ ਕਰਨ ਦੇ ਲਈ। ਫਿਰ ਉਹ ਇੱਕ ਅਮਿਤ ਨਾਮ ਦੇ ਸ਼ੂਟਰ ਨੂੰ ਮਿਲਦਾ। ਅਮਿਤ ਕੁਮਾਰ ਜਿਹੜਾ ਹੁੰਦਾ ਉਹ MBA ਕਰਦਾ ਹੁੰਦਾ, ਨਾਲ ਨਾਲ ਡਿਲੀਵਰੀ ਬੁਆਏ ਵੀ ਹੁੰਦਾ, ਪਰ ਉਹਨੂੰ ਪੈਸੇ ਦਾ ਲਾਲਚ ਦਿੱਤਾ ਜਾਂਦਾ ਤੇ ਉਹ ਵਿਕਰਮ ਸਿੰਘ ਨੂੰ ਮਾਰਨ ਵਾਸਤੇ ਤਿਆਰ ਹੋ ਜਾਂਦਾ। 3 ਲੱਖ ਦੇ ਵਿੱਚ ਗੱਲ ਤੈਅ ਹੁੰਦੀ ਹੈ, ਖੁਸ਼ਬੂ 1,85,000 ਰੁਪਈਆ ਵੀ ਉਹਨਾਂ ਨੂੰ ਦੇ ਦਿੰਦੀ ਹੈ। ਹੁਣ ਅਮਿਤ ਕੁਮਾਰ ਨੂੰ ਲੱਗਦਾ ਵੀ ਇਹ ਮੇਰੇ ਇਕੱਲੇ ਦੇ ਵੱਸ ਦੀ ਗੱਲ ਨਹੀਂ। ਉਹ ਰੋਹਿਤ ਤੇ ਸ਼ਮਸ਼ਾਦ ਨਾਮ ਦੇ ਲੜਕੇ ਨੂੰ ਆਪਣੇ ਨਾਲ ਮਿਲਾਉਂਦਾ। ਟਾਈਮ ਬੀਤਦਾ ਜਾਂਦਾ, ਪਰ ਉਹਨਾਂ ਵੱਲੋਂ ਵਿਕਰਮ ਨੂੰ ਨਹੀਂ ਮਾਰਿਆ ਜਾਂਦਾ। ਕਰੀਬ ਜਦੋਂ 2 ਮਹੀਨੇ ਲੰਘ ਜਾਂਦੇ ਨੇ, ਹੁਣ ਖੁਸ਼ਬੂ ਮਿਹਿਰ ਤੇ ਦਬਾਅ ਬਣਾਉਂਦੀ ਹੈ ਤੇ ਮਿਹਿਰ ਉਹਨਾਂ ਤੇ। ਹੁਣ ਇੱਥੇ ਮਿਹਿਰ ਵੀ ਚਾਹੁੰਦਾ ਸੀ ਵੀ ਕਿਸੇ ਤਰੀਕੇ ਮੈਂ 2 ਲੱਖ ਰੁਪਈਆ ਲੈ ਕੇ ਇਹਨਾਂ ਤੋਂ ਵਾਪਸ ਦਿਆਂ ਤੇ ਕਤਲ ਕੁਤਲ ਦੇ ਮਾਮਲੇ 'ਚੋਂ ਮੈਂ ਬਾਹਰ ਨਿਕਲਾਂ। ਪਰ ਇੱਥੇ ਹੁਣ ਪੈਸੇ ਵਾਪਸ ਕਰਨਾ ਉਹਨਾਂ ਦੇ ਵੱਸ ਦੀ ਗੱਲ ਨਹੀਂ ਸੀ ਤੇ ਉਹ ਮੰਨ ਜਾਂਦੇ ਨੇ ਵੀ ਅਸੀਂ ਹੁਣ ਕੰਮ ਕਰ ਦਿੰਨੇ ਆ। ਫਿਰ ਉਹਦੀ ਰੇਕੀ ਕੀਤੀ ਜਾਂਦੀ ਹੈ। ਰੇਕੀ ਕਰਨ ਤੋਂ ਬਾਅਦ 18 ਤਰੀਕ ਨੂੰ ਇਹਨਾਂ ਨੂੰ ਪਤਾ ਸੀ ਵੀ ਇੱਥੋਂ ਰੋਜ਼ ਲੰਘਦਾ, ਉੱਥੇ ਖੜੇ ਹੋ ਜਾਂਦੇ ਨੇ। ਉਸ ਟਾਈਮ ਜਦੋਂ ਆਉਂਦਾ ਤੇ ਉੱਥੇ ਹਮਲਾ ਕੀਤਾ ਜਾਂਦਾ, ਅੰਨ੍ਹੇਵਾਹ ਗੋਲੀਆਂ ਚਲਾਈਆਂ ਜਾਂਦੀਆਂ ਨੇ। ਪਰ ਸ਼ੁਕਰ ਇਹ ਹੈ ਵੀ ਕੋਈ ਵੀ ਗੋਲੀ ਐਸੀ ਜਗ੍ਹਾ ਤੇ ਨਹੀਂ ਲੱਗਦੀ ਵੀ ਵਿਕਰਮ ਸਿੰਘ ਨੂੰ ਕੋਈ ਖਾਸ ਨੁਕਸਾਨ ਪਹੁੰਚੇ। ਹਾਲਾਂਕਿ ਨੁਕਸਾਨ ਹੁੰਦਾ ਹੈ, 5 ਗੋਲੀਆਂ ਵੀ ਵੱਜਦੀਆਂ ਨੇ, ਪਰ ਵਿਕਰਮ ਸਿੰਘ ਸਹੀ ਸਲਾਮਤ ਬਚ ਜਾਂਦਾ। ਫਿਰ ਜਿਹੜਾ ਮਿਹਿਰ ਗਾਇਬ ਹੋਇਆ ਸੀ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇਹਨਾਂ ਦੋਨਾਂ ਮੀਆਂ ਬੀਵੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਕਿਉਂਕਿ ਰਾਜੀਵ ਸਿੰਘ ਨੂੰ ਇਸ ਕਰਕੇ ਗ੍ਰਿਫਤਾਰ ਕੀਤਾ ਜਾਂਦਾ ਵੀ ਇਹਨੂੰ ਸਾਰੇ ਮਾਮਲੇ ਦੀ ਜਾਣਕਾਰੀ ਸੀ, ਉਸ ਦੇ ਬਾਵਜੂਦ ਇਹਨੇ ਆਪਣੀ ਪਤਨੀ ਦਾ ਸਾਥ ਦਿੱਤਾ। ਹੁਣ ਰਾਜੀਵ ਕੁਮਾਰ ਵੀ ਕੱਲਾ ਜਾਂ ਤਾਂ ਉਹਨੂੰ ਪੋਲੀਟੀਸ਼ੀਅਨ ਤੇ ਪੈਸਾ ਹੀ ਚਾਹੀਦਾ ਸੀ, ਉਹਨੂੰ ਹੋਰ ਕਿਸੇ ਚੀਜ਼ ਨਾਲ ਕੋਈ ਮਤਲਬ ਨਹੀਂ ਸੀ। ਉਹਨੂੰ ਪਤਾ ਲੱਗਦਾ ਵੀ ਉਹਦੀ ਪਤਨੀ ਦਾ ਇੱਕ ਹੋਰ ਬੰਦੇ ਨਾਲ 5 ਸਾਲ ਤੋਂ ਸੰਬੰਧ ਸੀ, ਉਸ ਤੋਂ ਬਾਅਦ ਵਿਕਰਮ ਨਾਲ ਵੀ ਸੰਬੰਧ ਸੀ। ਫਿਰ ਇਹਨਾਂ ਦੀਆਂ ਸੋਸ਼ਲ ਮੀਡੀਆ ਤੇ ਫੋਟੋਆਂ ਵੀ ਵਾਇਰਲ ਹੁੰਦੀਆਂ ਨੇ। ਇਹ ਸਾਰੇ ਕਾਸੇ ਦੇ ਪਤਾ ਹੋਣ ਦੇ ਬਾਵਜੂਦ ਰਾਜੀਵ ਜਿਹੜਾ ਉਹ ਖੁਸ਼ਬੂ ਦਾ ਸਾਥ ਦਿੰਦਾ।
ਦੋਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਚਾਰ ਜਣਿਆਂ ਨੂੰ ਉਹਨਾਂ ਨੂੰ ਗ੍ਰਿਫਤਾਰ ਕਰਕੇ ਕੋਰਟ ਦੇ ਵਿੱਚ ਪੇਸ਼ ਕਰਕੇ ਜੇਲ੍ਹ ਭੇਜਿਆ ਜਾਂਦਾ ਹੈ। ਇੱਕ ਐਸਾ ਪਰਿਵਾਰ ਜਿੱਥੇ ਪੈਸੇ ਦਾ ਕੋਈ ਹਿਸਾਬ ਨਹੀਂ ਹੁੰਦਾ, ਵਧੀਆ ਜ਼ਿੰਦਗੀ ਜਿਉਂਦੇ ਹੁੰਦੇ ਨੇ, ਇੱਜ਼ਤ ਹੁੰਦੀ ਹੈ, ਪਰ ਇੱਕ ਜਨਾਨੀ ਨੇ ਸਾਰਾ ਪਰਿਵਾਰ ਜਿਹੜਾ ਤਹਿਸ ਨਹਿਸ ਕਰਕੇ ਰੱਖ। ਵਿਕਰਮ ਨੇ ਵੀ ਕਿਤੇ ਨਾ ਕਿਤੇ ਚਾਹੇ ਕਿਸੇ ਲਾਲਚ ਨੂੰ ਸਹੀ ਸਬੰਧ ਬਣਾਏ। ਉਸ ਤੋਂ ਬਾਅਦ ਹਾਲਾਂਕਿ ਉਹ ਮਰਨੋਂ ਬਚ ਗਿਆ, ਪਰ ਕਾਫੀ ਹੱਦ ਤੱਕ ਡੈਮੇਜ ਹੁੰਦਾ ਤੇ ਤਕਰੀਬਨ ਤਕਰੀਬਨ ਮੌਤ ਨੂੰ ਹੱਥ ਲਾ ਕੇ ਹੀ ਵਾਪਸ ਆਉਂਦਾ। ਪਰ ਇਹ ਸ਼ੁਕਰ ਹੈ ਵੀ ਉਹਦੀ ਜਾਨ ਬਚ ਜਾਂਦੀ ਹੈ। ਹੁਣ ਇੱਕ ਐਸਾ ਪਰਿਵਾਰ ਜਿਹੜਾ ਬਹੁਤ ਵਧੀਆ ਆਪਣੀ ਜ਼ਿੰਦਗੀ ਸ਼ਾਹੀ ਠਾਠ ਬਾਠ ਦੇ ਨਾਲ ਜਿਉਂਦਾ ਸੀ, ਤੇ ਉਹ ਜੇਲ੍ਹ ਦੇ ਵਿੱਚ, ਜੇਲ੍ਹ ਦੀ ਕੋਠੜੀ ਦੇ ਵਿੱਚ ਕਿਸ ਤਰੀਕੇ ਉਹਨਾਂ ਦੀ ਜ਼ਿੰਦਗੀ ਬਤੀਤ ਹੁੰਦੀ ਹੋਣੀ। ਇੱਕ ਬੰਦਾ ਜਿਹੜਾ MBA ਕਰਦਾ ਹੁੰਦਾ ਤੇ ਕਿਹੜੇ ਚੱਕਰਾਂ ਦੇ ਵਿੱਚ ਪਿਆ, ਆਪਣੀ ਸਾਰੀ ਜ਼ਿੰਦਗੀ ਉਹਨੇ ਖਰਾਬ ਕੀਤੀ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।